ਹਰ ਹੈ ਉਸ ਦੇ ਤਹਿ ਦੀ ਪੰਜਾਬ ਦੇ ਡੀਜੀਪੀ ਦੀ ਪ੍ਰੈਸ ਕਾਨਫਰੰਸ ਹੋਈ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪੂਰੀ ਯੋਜਨਾ ਤਿਆਰ ਹੈ ਡੀਜੀਪੀ ਨੇ ਕਿਹਾ ਚੰਗਾ ਕੰਮ ਕਰਨ ਵਾਲੇ ਅਧਿਕਾਰੀਆਂ ਨੂੰ ਪੁਰਸਕਾਰ ਮਿਲਣਗੇ ਤੇ 31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਯੋਜਨਾ ਹੈ ਜਿਉਂਟੀ ਨਾਲ ਨਿਪੋਣ ਵਾਲੇ ਅਧਿਕਾਰੀਆਂ ਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ ਤੇ ਵੱਡੇ ਨਸ਼ਾ ਤਸਕਰ ਤੇ ਸਿਕੰਜਾ ਕੱਸਿਆ ਜਾਏਗਾ ਉਸ ਤੋਂ ਬਾਅਦ ਇੱਕ ਵੈਲ ਕਨਸਿਡਰਡ ਡਿਸੀਜਨ ਲਿਆ ਗਿਆ ਹੈਗਾ ਓਨ ਦਾ ਬੇਸਿਸ ਆਫ ਅਸੈਸਿੰਗ ਦੀ ਅਵੇਲੇਬਿਲਟੀ ਆਫ ਡਰੱਗਸ ਇਨ ਦਾ ਸਟਰੀਟ ਟੂਡੇ ਓਲ ਓਵਰ ਦੀ ਸਟੇਟ And the uh, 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 means required to achieve. Uh, uh, Punjab Police has a glorious and proud tradition. Time and again, Punjab Police has pulled out the state with courage and determination out of severe crises. So, we have asked all the field police officers, the SSPs and CPs, to lead this campaign personally from the front so that truly Punjab can be made Nashamukh uh, and completely free from drugs ssps and cps have been directed to plan and execute whatever necessary measures are to be taken and fix a target date at own level, but not later than 31st may. the objective is that uh, to cut all the supply lines before 31st may and by which their area would be completely <coughs> drug-free. a uh, rigorous jada field assessment is to be conducted using intelligence, other sources, to determine what is the actual uh, ground reality after 31st May. So JDV officers Changa perform their good work will be rewarded. And uh, the officers who give false uh, claims, or if their performance is not up to the mark, then accountability and responsibility would be fixed as per the jurisdictions. Uh, in a very professional way, aim ਪੰਜਾਬ ਪੁਲਿਸ ਇਸ ਨੂੰ ਇੱਕ professionl ਤਰੀਕੇ ਨਾਲ ਅਚੀਵ ਕਰੂਗੀ ਸੋ ਸਾਡਾ ਫੋਕਸ ਕੋਈ ਫਿਗਰ ਬੇਸ ਟਾਰਗੇਟਸ ਨਹੀਂ ਹੈ ਸਾਡਾ ਫੋਕਸ ਹੈਗਾ ਕੰਪਲੀਟ ਬ੍ਰੇਕਿੰਗ ਆਫ ਸਪਲਾਈ ਚੇਨ ਟੂ ਮੇਕ ਡਰੱਗਸ ਅਨ ਅਵੇਲੇਬਲ ਇਨ ਦ ਸਟੇਟ ਸੋ ਇਸ ਦਾ ਵਿੱਚ ਥਰੂ ਇਨਫੋਰਮੇਸ਼ਨ ਥਰੂ ਇਨਟਰੋਗੇਸ਼ਨ ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇजेस ਕਹਿੰਦੇ ਹੈਗੇ ਸੋ ਐਂਟਾਇਰ ਨੈਟਵਰਕਸ ਆਰ ਟੂ ਬੀ ਅਨਮਾਸਕਡ ਅਨਵੀਲਡ ਐਂਡ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿਗਰ ਹੁੰਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇਗਾ ਦਾ ਟ੍ਰੇਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ ਜਿਹੜੇ ਪੈਡਲਰਸ ਐਂਡ ਸਪਲਾਈਅਰਸ ਤੇ ਜਿਹੜੇ ਵੱਡੇ ਜਿਹੜੇ ਜਿਸ ਨੂੰ ਅਸੀਂ ਡਰਗ 빅 ਫਿਸ਼ ਤੇ ਡਰਗ ਸ਼ਾਰਕਸ ਕਹਿੰਦੇ ਆ ਤੇ ਉਹਨਾਂ ਤੇ ਸਿਕੰਜਾ ਕਸਿਆ ਜਾਊਗਾ ਤੇ ਇੱਕ ਬੜਾ ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਡਰਗ ਸੇਫ ਪੰਜਾਬ ਡਰਗ ਹੈਲਪਲਾਈਨ ਹੈਗੀ ਇਸ ਦੇ ਵਿੱਚ ਜਿਹੜੇ ਟਿਪਸ ਆਂਦੀਆਂ ਐ ਇਸ ਦੀ ਹੁਣ ਅਸੀਂ ਡੇਲੀ ਮੋਨਿਟਰਿੰਗ ਸ਼ੁਰੂ ਕੀਤੀ ਐ ਇਨ ਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫ ਆਈ ਆਰ ਇਸ ਦੇ ਦਰਜ ਹੋ ਗਏ ਕਿੰਨੇ ਜਿਹੜੇ ਹੈਗੇ ਰਿਜ਼ਲਟ ਕੀ ਹੋਇਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਸਾਬਿਤ ਹੋ ਰਿਹਾ ਹੈ ਜਿਹੜੀ ਪਬਲਿਕ ਫੀਡਬੈਕ ਤੇ ਟੇਕਿੰਗ ਐਕਸ਼ਨ ਅਗੇਂਸਟ ਦ ట్రాਫਿਕਿੰਗ ਐਕਟ ਸਟ੍ਰੀਟ ਲੈਵਲ ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ ਉਹ ਬ੍ਰੇਕਿੰਗ ਦੀ ਫਾਈਨੈਂਸ਼ੀਅਲ ਬੈਕਬੋਨ ਆਫ ਡਰੱਗ ਸਮਕਲਿੰਗ ਬੇਸਿਕਲੀ ਵੀ ਆਰ ਫੋਕਸਿੰਗ ਔਨ 3 ਐਸਪੈਕਟਸ ਵੀ ਇੱਕ ਤੇ ਜਿਹੜੇ ਹਵਾਲਾ ਨੈਟਵਰਕਸ ਹੈਗੇ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ ਅਸੀਂ ਇਸ ਜੁਧ ਨਸ਼ਾ ਫਿਰੋਦ ਦੇ ਵਿੱਚ 31 ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ 8 ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ ਤੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ ਉਹਨਾਂ ਨੂੰ ਅਰੈਸਟ ਕੀਤਾ ਗਿਆ ਦੂਜਾ ਜਿਹੜਾ ਸਾਡਾ ਮੇਨ ਜਿਹੜਾ ਉਹ ਹੈਗਾ ਉਹ 68 ਐਫ ਦੇ ਵਿੱਚ ਪ੍ਰੋਪਰਟੀਆਂ ਜਿਹੜੀਆਂ ਫ੍ਰੀਜ਼ ਕੀਤੀ ਜਾਂਦੀ ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਿਡ ਜਿਹੜੀ ਪ੍ਰਾਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਇਨਕ੍ਰੋਚਮੈਂਟ ਹੈ ਜਿੱਥੇ ਕਿਤੇ ਬਿਲਡਿੰਗ ਬਾਇਲॉज ਦੀ ਵਾਇਲੇਸ਼ਨ ਹੈਗੀ ਉਸ ਦੇ ਵਿੱਚ ਜਿਹੜੀ ਕਨਸਰਨਡ ਜਿਹੜੀ ਸਿਵਲ ਅਥਾਰਟिटीज ਹੈਗੀ ਉਹ ਦੇ ਆਇਡੈਂਟੀਫਾਈ ਦੀ ਬੈਕਗਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਕਰਛੇਗੇ ਸੋ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹ ਐਸ ਪਰ ਲਾ ਡਿਮੋਲਿਸ਼ ਕੀਤੀਆਂ ਜਾ ਰਹੀਆਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਪਿਟ ਐਨਡੀਪੀਐਸ ਐਕਟ ਹੈਗਾ ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮੱਗਲਰ ਹੈਗੇ ਉਹਨਾਂ ਦੀ ਤੇ ਇਨ ਫੈਕਟ ਵੈਰੀ ਰੀਸੈਂਟਲੀ ਟ੍ਰਾਂਸਫਰ ਆਫ ਪ੍ਰिजनर्स ਐਕਟ ਹੈਜ਼ ਬੀਨ ਨੋਟੀਫਾਈਡ ਬਾਈ ਦੀ ਪੰਜਾਬ ਗਵਰਨਮੈਂਟ ਆਫਟਰ ਇਟਸ ਪਾਸਿੰਗ ਬਾਈ ਦੀ ਪੰਜਾਬ ਵਿਧਾਨ ਸਭਾ ਐਂਡ ਟੂ ਪ੍ਰੈਜ਼ੀਡੈਂਸ਼ੀਅਲ ਐਸੈਂਟ ਹੈਜ਼ ਬੀਨ ਰੀਸੀਵਡ ਸੋ ਵੀ ਵਿਲ ਆਲਸੋ ਐਗਜ਼ਾਮਿਨ ਇਨ ਕੰਸਲਟੇਸ਼ਨ ਵਿਦ ਅਦਰ ਸਟੇਟਸ ਕਿ ਕਿਰੇ ਸਾਡੇ ਇਸ ਤਰ੍ਹਾਂ ਦੇ ਜਿਹੜੇ ਮੁਲਜ਼ਮ ਹੈਗੇ ਜਿਨ੍ਹਾਂ ਨੂੰ ਸਟੇਟ ਤੋਂ ਬਾਹਰ ਰੱਖਿਆ ਜਾਵੇ ਇਵਨ ਡਿਊਰਿੰਗ ਟ੍ਰਾਇਲ ਸੋ ਥੈਟ ਇੱਕ ਡੈਟਰੈਂਸ ਹੋਵੇਗਾ ਸੋ ਸੈਕਸ਼ਨ 60 ਆ ਐਂਡ ਪੀ ਐਸ ਐਕਟ ਦਾ ਹੈਗਾ ਉਸ ਦਾ ਬੜਾ ਕਾਰਗਰ ਇਸਤੇਮਾਲ ਹੁਣ ਕੀਤਾ ਜਾ ਰਿਹਾ ਹੈਗਾ ਫॉर ਜਿਹੜੇ ਸਮਾਲ ਕਿਉਂਕਿ ਐਸ ਅਰਲੀਅਰ ਸੈਡ ਕਿ ਥਿਸ ਵਾਰ ਅਗੇਂਸਟ ਡਰਗਸ ਇਜ਼ ਨਾਟ ਅਬਾਊਟ ਨੰਬਰਸ ਇਟ ਇਜ਼ ਨਾਟ ਅਬਾਊਟ ਵੀ ਆਰ ਨਾਟ ਗਿਵਿੰਗ ਐਨੀ ਟਾਰਗੇਟਸ ਟੂ ਐਨੀ ਆਫੀਸਰ ਇਟ ਇਜ਼ ਅਬਾਊਟ ਕੁਆਲਿਟੇਟਿਵਲੀ ਬ੍ਰਿੰਗਿੰਗ ਡਾਊਨ ਦੀ ਅਵੇਲੇਬਿਲਟੀ ਆਫ ਡਰਗਸ ਔਨ ਦ ਸਟਰੀਟਸ ਸੋ ਇਸ ਲਈ ਜਿਹੜੇ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਉਹਨਾਂ ਪ੍ਰਤੀ ਸਾਡਾ ਰਵਈਆ ਕੰਪੈਸ਼ਨਿਟ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਪੈਸ਼ਲ ਹਿਦਾਇਤ ਹੋਈ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹਨਾਂ ਨੂੰ ਬੁੱਕ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ 64 एएनडीपीएस एक्ट ਦਾ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਲਈ ਐਡਮਿਟ ਕੀਤਾ ਜਾਵੇ देयर इज जीरो ਟੋਲਰੈਂਸ ਫॉर एनी ਯੂਜ਼ ਆਫ ਫੋਰਸ ਅਗੇਂਸਟ ਪੁਲਿਸ ਸੋ ਯੂজিং ਐਟ ਮੋਸਟ ਰੈਸਟ੍ਰੇਂਟ ਵੈਨ ਏਵਰ ਅ ਡਰਗ ਸਮਗਲਰ অর ਐਨੀ ਅਦਰ ਕ੍ਰਾਈਮਨਲ ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ 셀ਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ ਬਿਕਾਉਜ਼ ਜਿਹੜੀ ਹੈ ਡਰਾਈਵ ਅਗੇਂਸਟ ਡਰੱਗਸ ਹੈਗੀ ਇਸ ਦੇ ਵਿੱਚ ਜਿਹੜਾ ਹੈਗਾ देयर विल बी नो ਜਿਹੜਾ ਹੈਗਾ ਕੋਈ ਪੁਤਾ ਹੀ ਨਹੀਂ ਕੀਤੀ ਜਾਊਗੀ ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਡੂ ਟੂ ਮੈਟੀਕੁਲਸ ਇਨਵੈਸਟੀਗੇਸ਼ਨ ਐਂਡ ਮਾਨਿਟਰਿੰਗ ਆਰ ਐਨਟੀਫ ਚੀਫ ਮਿਸਟਰ ਕੁਲਦੀਪ ਸਿੰਘ ਇਜ਼ ਹੇਅਰ ਵਿਲਾਪ ਕਿਸ਼ੋਰ ਜੀ ਹੈਗੇ ਸੋ ਪੰਜਾਬ ਹੈਜ਼ ਅਚੀਵਡ 90% ਕਨਵੈਕਸ਼ਨ ਰੇਟ ਇਨ ਦੀ ਐਨਡੀਪੀਐਸ ਐਕਟ ਇਨ ਦੀਸ ਸਿンス ਮਾਰਚ 1 ਇਨ ਇਨ ਦੀ ਵਾਰ ਅਗੇਂਸਟ ਡਰੱਗਸ ਸਾਡੇ ਜਿਹੜੇ ਜਿਹੜੀ ਐਫ ਆਈ ਆਰਾਂ ਹੈਗੀਆਂ ਆਈ ਜਸਟ ਕਮ ਬੈਕ ਐਂਡ ਗਿਵ ਯੂ ਦਾ ਫਿਗਰਸ ਵੀ ਹੈਵ ਵੀ ਹੈਵ ਅਚੀਵਡ 89.ਸਮਥਿੰਗ ਜਿਹੜੀ ਆਊਟ ਆਫ 836 ਡਿਸਾਈਡਡ ਕੇਸਸ 744 ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ ਐਡੀ ਪੀ ਐਸ ਐਕਟ ਜਿንስ ਮਾਰਚ 1 ਜਿਸ ਦੇ ਵਿੱਚ 144 ਲੋਕਾਂ ਨੂੰ 10 ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ so then uh, more than 10 years imprisonment has been awarded to 144 persons out of the uh, 744 who have been convicted sada uh, focus second line of defense nu strengthen karante hega because jede drones de through jede drugs aande hege ve unna te कारगर एक्शन ਕੀਤਾ ਜਾਵੇ te ek scientific investigation karke forward te backward linkages nu uh, expose kita jave so that drug networks are taken to the logical conclusion ਉੜ ਤੱਕ ਮਾਰਚ 1 ਤੋਂ ਓਨਵਰਡਸ 4659 ਐਫਆਈਆਰ ਅੰਡਰ ਦੀ ਐਨਡੀਪੀਐਸ ਐਕਟ ਹੈਵ ਬੀਨ ਰਜਿਸਟਰਡ 7414 ਪਰਸਨਸ ਹੈਵ ਬੀਨ ਅਰੈਸਟਡ ਇਸ ਦੇ ਵਿੱਚ 1877 ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰੱਗ ਰੈਕਟਸ ਦੇ ਜਿਹੜੇ ਬੰਦੇ ਇਨਵੋਲਵ ਹੋ ਗਏ ਸੋ ਅ ਸਬਸਟੈਂਸ਼ੀਅਲ ਪੋਰਸ਼ਨ ਆਫ ਦੀ ਪਰਸਨਸ ਬੀਇੰਗ ਅਰੈਸਟਡ ਆਰ ਇਨਵੋਲਵਡ ਇਨ ਕਮਰਸ਼ੀਅਲ ਕੁਆਂਟੀਟੀ ਜਿਹੜੇ ਬਿਗ ਫਿਸ਼ ਹੈਗੇ ਵੀ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਜਿਹੜੇ ਟਰੈਫਿਕਰ ਸਗੇ ਉਹਨਾਂ ਤੇ ਫੋਕਸ ਕੀਤਾ ਜਾਵੇ ਰਿਕਵਰੀ ਸਾਡੀ 297 ਕਿਜੀ ਹਿਰੋਇਨ ਦੀ 10000 ਕਿਜੀ ਪੋਪੀ ਹਸ 153 ਕਿਜੀ OPM 95 ਕਿਜੀ ਗਾਂਜਾ 21 ਲੱਖ 77000 ਟੈਬਲੇਟਸ ਕੈਪਸੂਲ ਪिल्स ਤੇ 8 ਕਰੋੜ ਡਰਗ ਮਣੀ ਸਾਡਾ ਇੱਕ ਫੋਕਸਡ ਇੱਕ ਕੈਸੋ ਜਿਹੜੇ ਅਸੀਂ ਡਰਗ ਹੌਟਸਪੌਟਸ ਤੇ ਕਰ ਰਹੇ ਹੈਗੇ ਅਸੀਂ 755 ਡਰਗ ਹੌਟਸਪots ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ ਐ ਸਪੈਸ਼ਲੀ ਔਨ ਡਰਗ ਹੌਟਸਪots ਜਿਹੜੀ ਐਫਆਈਆਰਾਂ ਮੈਂ 465 ਨੰਬਰ ਦੱਸਿਆ ਸੀ ਇਹਦੇ ਵਿੱਚ 1264 ਐਫਆਈਆਰਾਂ ਡਰਗ ਹੌਟਸਪots ਦੇ ਵਿੱਚ ਹੋਏ ਨੇ ਤੇ 1774 ਗ੍ਰਿਫਤਾਰੀਆਂ ਡਰਗ ਹੌਟਸਪots ਤੋਂ ਹੋਈਆਂ ਸੋ ਉਹ ਜਿੱਥੇ ਡਰਗ ਜਿਆਦਾ ਜਿਹੜੇ ਜਿੰਨਾ ਦੀ ਅਵੇਲੇਬਿਲਟੀ ਸੀਗੀ ਆ ਜਿੱਥੇ ਵਿਕਦੇ ਸੀਗੇ ਸਾਡਾ ਫੋਕਸ ਸਪੈਸ਼ਲ ਫੋਕਸ ਓਨ ਏਰੀਆਸ ਤੇ ਰਿਹਾ ਹੈਗਾ 908 ਟਾਰਗੇਟਡ ਐਂਡ ਫੋਕਸਡ ਕੇਸੋ ਆਪਰੇਸ਼ਨਸ ਹੈਵ ਬੀਨ ਕੰਡਕਟਿਡ ਇਨ ði ਸਟੇਟ ਸੋ ਫਾਰ ਇਨਕਲੂਡਿੰਗ ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ 73 ਪੀਓਸ 10 ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ ਤੇ ਜਿਹੜੀ ਸੇਫ ਪੰਜਾਬ ਦੀ ਡਰਗ ਹੈਲਪ ਲਾਈਨ ਹੈ ਉਸ ਦੇ ਵਿੱਚ ਤਕਰੀਬਨ 4000 ਟਿਪਸ ਜਿਹੜੀਆਂ ਰਿਸੀਵ ਹੋਈਆਂ ਸੀ ਜਿਸ ਦੇ ਵਿੱਚ 503 ਐਫ ਆਈ ਆਰਸ ਦਰਜ ਹੋਈਆਂ ਐ 659 ਪਰਸਨਸ ਹੈਵ ਬੀਨ ਅਰੈਸਟਡ ਬੇਸ ਓਨਲੀ ਔਨ ਟਿਪਸ ਰਿਸੀਵਡ ਫਰਮ ਦ ਪੀਪਲ ਪਬਲਿਕ which means a large number of arrest और बेस्ड ऑन टिप्स रिसीव्ड फ्रॉम ए टोटली एनोनिमस तरीके नाल जडिया टिप्स ਸਾਡੇ ਕੋਲ ਆਂਦੀਆਂ ਜਿਹੜੀ ਆਈਡੈਂਟੀਟੀ ਆਫ ਦੀ ਪਰਸਨ ਇਨਫੋਰਮੈਂਟ ਇਜ਼ ਨਾਟ ਡਿਸਕਲੋਜ਼ਡ ਟੂ ਦਾ ਕਨਸਰਨਡ ਪੁਲਿਸ ਤੇ ਜਿੱਥੇ ਕੋਈ ਸ਼ਿਕਾਇਤ ਹੁੰਦੀ ਲੋਕਲ ਪੁਲਿਸ ਦੀ ਉਹ ਐਨਟੀਐਫ ਤੋਂ ਜਾਂ ਕਿਸੇ ਦੂਜੀ ਯੂਨਿਟ ਤੋਂ ਉਸ ਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈ ਇਨ ਦੀ ਇੰਟਰਸਟ ਆਫ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਇਲੀਗਲੀ ਅਕਵਾਇਰਡ ਪ੍ਰੋਪਰਟیز ਆਫ 81 ਡਰੱਗ ਸਮਗਲਰਸ ਵਿਚ ਇਜ਼ ਵਰਥ 33 ਕਰੋੜਸ ਹੈਜ਼ ਬੀਨ ਫਰੋਜ਼ਨ ਅੰਡਰ 68 ਐਫ ਐਨਡੀਪੀਐਸ ਐਕਟ 2614 अवेयरनेस प्रोग्राम्स ते 274 संपर्क मीटिंग्स जेड़ियां ਹੁਣ ਤੱਕ ਹੈਵ ਬੀਨ ਹੈਲਡ ਇਨ ਦਾ ਇਨ ਦਾ ਪਾਈਪਲਾਈਨ ਵੀ ਹੈਵ ਟੂ ਐਂਬੀਸ਼ਸ ਪ੍ਰੋਜੈਕਟਸ ਇੱਕ ਤੇ ਜਿਹੜਾ ਸਪੈਸ਼ਲ ਐਨਡੀਪੀਐਸ ਐਕਟ ਕੇਸਿਸ ਜਿਹੜੇ ਸਟੈਬਲਿਸ਼ ਕਰਨ ਦਾ ਅਸੀਂ ਵੈਸੇ ਗਵਰਨਮੈਂਟ ਹੈ ਟੇਕਨ ਅਪ ਥੀ ਸੈਂਟਰਲ ਗਵਰਨਮੈਂਟ ਫਾਰ ਬਟ ਸਟੇਟ ਗਵਰਨਮੈਂਟ ਇਜ਼ ਐਕਟਿਵਲੀ ਐਗਜ਼ਾਮਿਨਿੰਗ आवर ਪ੍ਰਪੋਜ਼ਲ ਅਸੀਂ 30 ਐਨਡੀਪੀਐਸ ਐਕਸਕਲੂਸਿਵ ਬੋਰਡਸ ਹੁਣ ਤਾਂ ਕੀ ਹੁੰਦਾ ਜਿਹੜੇ ਐਗਜ਼ਿਸਟਿੰਗ ਕੋਰਟਸ ਹੈਗੇ ਉਹਨਾਂ ਨੂੰ ਐਨਡੀਪੀਐਸ ਐਕਟ ਦਾ ਕੰਮ ਦਿੱਤਾ ਜਾਂਦਾ ਹੈ ਸੋ ਦਾ ਜੁਡੀਸ਼ੀਅਲ ਸਿਸਟਮ ਇਜ਼ ਆਲਸੋ ਓਵਰ ਬਰਡਨ ਸੋ ਵੀ ਹੈਵ ਰਿਕਵੈਸਟਡ ði ਸਟੇਟ ਗਵਰਨਮੈਂਟ ਟੂ ਸਟੈਬਲਿਸ਼ 30 ਐਕਸਕਲੂਸਿਵ ਐਨਡੀਪੀਐਸ ਐਕਟ ਕੇਸਿਸ ਤੇ ਮਾਲਯੋਗ ਹਾਈ ਕੋਰਟ ਦੀ ਕੰਕਰੈਂਸ ਲੈਂਡ ਤੋਂ ਬਾਅਦ ਸਟੇਟ ਗਵਰਨਮੈਂਟ ਇਸਤੇ 22.8 ਕਰੋੜ ਜਿਹੜਾ ਐਨੂਅਲ ਖਰਚਾ ਆਊਗਾ ਔਨ ਸੈਟਿੰਗ ਅਪ ðiਸ ਕੋਰਟਸ ਸੋ ਦਾ ਦਾ ਪ੍ਰੋਪੋਜ਼ਲ ਇਜ਼ ਅੰਡਰ ਐਕਟਿਵ ਕਨਸਿਡਰੇਸ਼ਨ ਤੇ ਦੂਜਾ ਅਸੀਂ ਇੰਡੋਪਾਕ ਬਾਰਡਰ